ਮੰਗਲ ਦੇ ਹੁਸੇਗਾ ਮੇਰਾ ਬੇਟਾ ਵਾ ਬੜੀ ਮੁਸ਼ਕਲ ਹੋਈ ਮੈਂ ਕਰਜ਼ਾ ਚੁੱਕੇ ਜ਼ਮੀਨ ਤੇ ਤੈਨੂੰ ਬਾਹਰ ਕਰ ਲਿਆ ਵਾ ਤੇ ਪਰ ਇਹ ਅਬ ਬੜੀ ਮੁਸ਼ਕਲ ਮੇਰੀ ਹਲਪ ਕਰਨ ਜਿੱਦਾਂ ਵੀ ਹੁੰਦੀ ਮੋਦੀ ਸਰਕਾਰ ਚੋਕਾ ਮੰਤਰੀ ਜਿੱਦਾਂ ਵੀ ਹਲਪ ਕਰਕੇ ਮੇਰਾ ਬੇਟਾ ਡਰੋਣਾ ਚਾਹੀਦਾ ਪੰਜਾਬ ਸਰਕਾਰ ਮੈਂਤ ਕਰੇ ਤੁਹਾਨੂੰ ਪਤਾ ਇਦਾਂ ਲੋਰੇ ਲਗਾਈ ਆ ਵੀ ਪਤਾ ਨਹੀਂ ਬਿਲਕੁਲ ਕੀ ਹੋਇਆ ਜਾਣ ਸਕੀ ਨਹੀਂ ਸਾਨੂੰ ਹੁਣ ਇੱਥੇ ਕੀ ਪਤਾ ਲੱਗਦਾ ਵੀ ਕੀ ਹੋਇਆ ਕੀ ਨਹੀਂ ਹੋਇਆ ਪਤਾਨੇ ਵੀ ਜਾਂ ਕਿ ਨਾ ਹੋਇਆ ਕਿ ਨਾ ਨਹੀਂ ਹੋਇਆ ਮਾਂ ਗਾਡੀ ਇਹੋ ਜੀ ਅਭੀ ਨਿਊ ਹੈਲਪ ਹੋਇਆ ਅਧਿਕਾਰ ਸਾਡੀ ਬੇਟੀ ਦੀ ਇੱਥੇ ਲਾਸ਼ ਔਣੀ ਚੈਦੀ ਆ ਸਾਨੂੰ ਸ਼ੱਕ ਆ ਵੀ ਕਿਦਾਂ ਕਤਲ ਕੀਤਾ ਹੰਦਾ ਵਾ ਤੇ ਇਸ ਨੂੰ ਸ਼ੱਕ ਵਾ ਬੜੀ ਮੁਸ਼ਕਲ ਹੋਈ ਆ ਦੀ ਖੋਜ ਕਿ ਤੇ ਛੋਟੇ ਛੋਟੇ ਬੱਚੇ ਆ ਤੇ ਬੜੀ ਮੁਸ਼ਕਲ ਹੋਣਾ ਇਹਨਾਂ ਦੇ ਮੈਂ ਮਨਦੀਪ ਸਿੰਘ ਦੀ ਪਿਆੜਾ ਮੇਰੇ ਪਿਓ ਦੀ ਬਹੁਤ ਹਾਲਤ ਮਾੜੀ ਆ ਸਾਡ ਬਹੁਤ ਗਰੀਬ ਆ ਇਹਨ ਮੇਰਾ ਪਿਓ ਮਹਾ ਪੈਸੇ ਲਾ ਕੇ ਭੇਜਾ ਆਪਣੇ ਭਰਾ ਨੂੰ ਬਾਰ ਕੋਈ ਨਹੀਂ ਮੰਗ ਸਰਕਾਰ ਨੂੰ ਚ ਕਰਦੇ ਆ ਕਿ ਸਾਡੇ ਭਰਾ ਦੀ ਲਾਸ਼ ਸਾਰਾ ਪਸਾਨੂੰ ਫੇਲਣਾ ਚਾਹੀਦਾ ਮੇਰਾ ਪਿਓ ਬਹੁਤ ਗਰੀਬ ਹੈ ਬੱਚੇ ਛੋਟੇ ਛੋਟੇ ਆ ਬਹੁਤ ਬਹਾ ਖਰਚਾ ਪੜਨ ਕਰਦ ਕਰਦੇ ਮੇਰੇ ਭਰਾ ਨੂੰ ਤੇ ਕਹਿੰਦੇ ਸਰਕਾਰ ਨੂੰ ਮੰਗਵਾ ਕਿ ਸਾਰੇ ਸਾਡੀ ਮੰਗ ਸੁਣੀਆਂ ਜੀ ਨਾਮ ਰਣਜੀਤ ਸਿੰਘ ਆ ਪਿੰਡ ਕੋਕਲੋਹਰਾ ਹੈ ਮੇਰਾ ਇਹ ਨਿਤੁਖਾਰੇ ਜੋ ਮਨਦੀਪ ਸਿੰਘ ਬੱਚਾ ਹੈ ਇਹ ਸੋਜੀ ਰ ਰੋਟੀ ਜੋ ਰੋਟੀ ਵਾਸਤੇ ਗਿਆ ਆ ਸੀ ਅਤੇ ਸਾਨੂੰ ਕੱਲ ਹੀ ਪਤਾ ਲੱਗਾ ਹੈ ਕਿ ਉਸ ਦੀ ਭੇਡ ਪਰਿਹਲਾਤਾਂ ਵਿੱਚ ਮੌਤ ਹੋ ਗਈ ਹੈ ਸਾਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ ਕਿ ਇਹ ਗਰੀਬ ਪਰਿਵਾਰ ਹੈ ਇਹਨੇ ਬਹੁਤ ਹੀ ਮੁਸ਼ਕਲ ਦੇ ਨਾਲ ਜ਼ਮੀਨ ਤੇ ਕਰਜ਼ਾ ਲੈ ਕੇ ਫਿਰ ਆਪਣੇ ਬੱਚੇ ਨੂੰ ਬਾਹਰ ਭੇਜਿਆ ਕਿਉਂਕਿ ਜੋ ਘਰ ਦੀ ਹਾਲਾਤ ਚੰਗੀ ਹੋ ਸਕੇ ਸੋ ਅਸੀਂ ਇਸ ਗੱਲ ਵਿੱਚ ਪਿੰਡ ਵਾਸੀ ਅਤੇ ਜੋ ਵੀ ਲਾਗੇ ਪਿੰਡ ਹੈ ਸਾਰੇ ਹੀ ਬਹੁਤ ਅਫਸੋਸ ਕਰ ਰਹੇ ਹਾਂ ਕਿ ਇਸ ਪਰਿਵਾਰ ਨਾਲ ਜੋ ਕੁਝ ਹੋਇਆ ਹੈ ਬਹੁਤ ਹੀ ਮਾੜਾ ਹੋਇਆ ਹੈ ਅਤੇ ਅਸੀਂ ਸਰਕਾਰ ਨੂੰ ਇਹ ਵੀ ਕਰਦੇ ਹੈਗਾ ਜੋ ਸਾਡਾ ਬੱਚਾ ਮਨਦੀਪ ਸਿੰਘ ਸੌਦੀਰ ਵਿੱਚ ਗਿਆ ਸੀ ਇੱਕ ਚੰਗੇ ਭੁਖ ਵਾਸਤੇ ਗਿਆ ਹੋਇਆ ਸੀ ਅਤੇ ਹੁਣ ਉਸ ਦੀ ਡੈਥ ਜੋ ਉੱਥੇ ਹੋ ਗਈ ਹੈ ਪਤਾ ਨਹੀਂ ਕਿਸ ਕਾਰਨ ਹੋਈ ਹੈ ਕਿਉਂਕਿ ਉਹ ਤਾਂ ਬਿਲਕੁਲ ਕੋਈ ਨਸ਼ਾ ਪਤਾ ਨਹੀਂ ਸੀ ਕਰਦਾ ਇੱਕ ਚੰਗਾ ਹੀ ਹੋਣ ਹਰ ਬੱਚਾ ਸੀ ਉਸ ਦੇ ਜੋ ਛੋਟੇ-ਛੋਟੇ ਬੱਚੇ ਹਨ ਅਤੇ ਘਰ ਵਾਲੀ ਹੈ ਅਤੇ ਇਹ ਉਹਨਾਂ ਦੇ ਆਪਣਾ ਭਾਈ ਸਾਹਿਬ ਜੋ ਹੈ ਇਹ ਪਰਿਵਾਰ ਵਿੱਚ ਉਹਨਾਂ ਪਰਿਵਾਰ ਹੈ ਅਤੇ ਸਰਕਾਰ ਨੂੰ ਅਸੀਂ ਮੋਦੀ ਸਰਕਾਰ ਨੂੰ ਭਗਵੰਤ ਮਾਨ ਸਰਕਾਰ ਨੂੰ ਸਾਊਦੀ ਅਰਬ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਜਿੰਨਾ ਵੀ ਹੋ ਸਕੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਕਿਉਂਕਿ ਜੋ ਘਰ ਹੈ ਕੱਚੇ ਬੱਚੇ ਮਕਾਨ ਪੱਕੇ ਮਕਾਨ ਹਨ ਅਤੇ ਮਾੜੀ ਹਾਲਤ ਹੈ ਦੁੱਧ ਪਾ ਕੇ ਜਿਸ ਤਰ੍ਹਾਂ ਵੀ ਹੋਵੇ ਘਰ ਦਾ ਗੁਜ਼ਾਰਾ ਕਰ ਰਹੇ ਹਨ ਅਤੇ ਜ਼ਮੀਨ ਥੋੜੀ ਹੈ ਸਰਕਾਰ ਨੂੰ ਇਹ ਅਪੀਲ ਹੈ ਕਿ ਇਹ ਸ ਪਰਿਵਾਰ ਦੀ ਵੱਸਬអនុਮਤ ਕੀਤੀ ਜਾਵੇ ਮੇਰਾ ਨਾਮ ਜੀ ਸਰਮ ਸਿੰਘ ਮਜੂਦਾ ਸਰਪੰਚ ਆ ਜੀ ਇਥੋਂ ਇਹ ਮੇਰਾ ਭਤੀਜਾ ਆ ਮਨਦੀਪ ਸਿੰਘ ਜੋਤੀ ਇਹ ਥੋੜੀ ਦੇਰ ਹੋਈ ਹੈ ਜੇ ਕਿਨ 2 ਮਹੀਨੇ ਪੂਰੇ ਨਹੀਂ ਹੋਏ ਤੇ ਉੱਥੇ ਉਹ ਬੇਟੇ ਨੇ ਕਿਨ ਵੀਡੀਓ ਬਣਾ ਕੇ ਸਾਨੂੰ ਭਾਈ ਆ ਵੀ ਉਹ ਦੀਥ ਹੋ ਗਈ ਆ ਅਸੀਂ ਜਦੋਂ ਵੀਡੀਓ ਵੇਖੀ ਆ ਤਾਂ ਸਾਨੂੰ ਸ਼ੱਕ ਜਾ ਆਪਦਾ ਜਿੱਦਾਂ ਕੋਈ ਲੜਾਈ ਝਗੜੇ ਦਾ ਕੇਸ ਆ ਤੇ ਬੱਚੇ ਨੂੰ ਖੂਨ ਦੀ ਉਲਟੀ ਵੀ ਆਈ ਆ ਵੀਡੀਓ ਹਟਪਾ ਕੇ ਤਾਂ ਦੇ ਦੇਾਂਗੇ ਤੇ ਛੋਟੇ ਛੋਟੇ ਬੱਚੇ ਆ ਮਾਤੜ ਪਰਿਵਾਰ ਆ ਆਹਿੰਦ ਸਰਕਾਰ ਕੋਲੋਂ ਮੰਗ ਕਰਦੇ ਆ ਜੀ ਸਰਕਾਰ ਮਦਦ ਕਰੇ ਡੈੱਡ ਬਾਡੀ ਸਾਡੇ ਪਿੰਡ ਤੱਕ ਪਹੁੰਚਣੀ ਹੋਣੀ ਚਾਹੀਦੀ ਪਿੰਡ ਤੇ ਜਦੋਂ ਸਾਨੂੰ ਪਰਸੋਂ ਪਤਾ ਲੱਗਾ ਸਾਰਾ ਪਿੰਡ ਹੀ ਵਿਚਾਰਾ ਇੱਥੇ ਇਕੱਠਾ ਹੋਇਆ ਸਾਰਿਆਂ ਦੀ ਬੇਨਤੀ ਹੈ ਜੀ ਸਾਡੀ ਹੱਥ ਜੋੜ ਕੇ ਜਿਹੜਾ ਪਣਾ ਹੀ ਉਹਦੇ ਵਾਪਰ ਗਿਆ ਡੈੱਡ ਬਾਡੀ ਜ਼ਰੂਰ ਪਿੰਡ ਆਉਣੀ ਚਾਹੀਦੀ